ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਹੀ ਸਮੇਂ ਤੇ ਮਿਲ ਸਕੇ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਤੇ ਲਓ ਜੀ, ਆਪਾਂ ਹੁਣ ਅੱਜ ਸ਼ੁਰੂ ਕਰਦੇ ਹਾਂ। AK tax ਦੀ ਤੁਹਾਨੂੰ ਵੀਡੀਓ ਦੇਣੀ ਹੈਗੀ ਹੈ। ਦੇਖੋ ਤੁਸੀਂ, ਸੂਟ ਆਪਣੇ ਕੋਲੇ ਪਏ ਅੱਜ ਢੇਰਾਂ ਦੇ ਢੇਰ। ਇੱਧਰ ਦਿਖਾ ਵੀ, ਘੁਮਾ ਕੈਮਰਾ ਮਾੜਾ ਜਿਹਾ। ਤੇ ਲਓ ਜੀ, ਸੂਟ ਆਪਣੇ ਕੋਲੇ ਢੇਰਾਂ ਦੇ ਢੇਰ ਪਏ ਆ, ਜਿੰਨੇ ਮਰਜ਼ੀ ਲੈ ਲਿਓ ਅੱਜ। ਤੇ ਹਰ ਤਰ੍ਹਾਂ ਦਾ ਆਪਣੇ ਕੋਲੇ ਪ੍ਰਿੰਟ ਹੈਗਾ। ਤੁਸੀਂ ਇੱਕ ਚੱਕੋ, ਦੋ ਚੱਕੋ, ਤਿੰਨ ਚੱਕੋ, ਚਾਰ ਚੱਕੋ, ਠੀਕ ਹੈ, ਉਹ ਤੁਹਾਡੀ ਮਰਜ਼ੀ ਹੈ। ਹਰ ਇੱਕ ਦੀ ਪ੍ਰਾਈਸ ਰਹੂਗੀ ਜਿਹੜੀ 675। AK tax ਦਾ ਬਲੈਕਬੈਰੀ ਪਸ਼ਮੀਨਾ 675, 675 ਦੇ ਵਿੱਚ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੋਣਗੇ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਅੱਜ ਦੀ ਵੀਡੀਓ। ਪਹਿਲਾ ਸੂਟ ਦੇਖੋ ਤੁਸੀਂ, ਬਹੁਤ ਪਿਆਰਾ ਸੂਟ ਹੈ ਗ੍ਰੇ ਕਲਰ ਦੇ ਵਿੱਚ। ਇਹ ਹੈਗਾ ਜੀ ਸ਼ਰਟ ਤੇ ਇਹ ਰਹੂਗੀ ਪ੍ਰਿੰਟਡ ਸਲਵਾਰ, ਛੋਟੀ ਛੋਟੀ ਬੂਟੀ ਰਹੂਗੀ ਸਲਵਾਰ ਤੇ। ਦੇਖੋ ਤੁਸੀਂ, ਬਹੁਤ ਸੋਹਣਾ ਲੱਗਦਾ ਹੈ ਗ੍ਰੇ ਕਲਰ ਦੇ ਵਿੱਚ, ਇਚਕ ਮਿਚਕ ਜਿਹਾ ਦਾਣਾ ਜਿਹਾ ਹੈਗਾ। ਬਹੁਤ ਪਿਆਰਾ ਸੂਟ ਹੈ। 675 ਦੇ ਵਿੱਚ ਸੂਟ ਆ ਜਾਊਗਾ, ਜਿਹੜਾ ਮਰਜ਼ੀ ਸੂਟ ਚੱਕ ਲਿਓ। ਪਰ ਜਿਹੜਾ ਆਪਾਂ ਅੱਗੇ ਕਹਿੰਦੇ ਸੀਗੇ ਵੀ ਇੱਕ ਲਓ, ਦੋ ਲਓ, ਤਿੰਨ ਲਓ, ਉਹਦੇ ਪਿੱਛੇ 50 ਲੈਸ ਹੁੰਦੇ ਸੀ, ਪਰ ਇਹਦੇ 'ਚ ਨਹੀਂ ਹੋਣਗੇ ਲੈਸ। ਪਹਿਲਾਂ ਹੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਸੂਟ ਨੇ, ਜਿੰਨੇ ਮਰਜ਼ੀ ਲਈ ਜਾਓ, ਪ੍ਰਾਈਸ ਹੋਊਗੀ 675, ਠੀਕ ਹੈ ਜੀ। ਸ਼ਿਪਿੰਗ ਕੋਈ ਨਹੀਂ ਹੈਗੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। 675 ਦੇ ਵਿੱਚ ਇਹ ਬਹੁਤ ਪਿਆਰਾ ਜਿਹਾ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਬਿਲਕੁਲ ਫ੍ਰੀ। ਲਓ ਜੀ, ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈਗਾ, ਥੋੜਾ ਜਿਹਾ ਆਪਾਂ ਗਾਜਰੀ ਜਿਹਾ ਕਲਰ ਕਹਿ ਸਕਦੇ ਹਾਂ ਇਹਨੂੰ।
ਰੰਗ ਸਹੀ ਆ।
ਸਹੀ ਹੈ। ਲਓ ਜੀ, ਬਿਲਕੁਲ ਸਹੀ ਕਲਰ ਦੇਖ ਰਹੇ ਹੋ, ਗਾਜਰੀ ਕਲਰ ਹੈ ਤੇ ਪ੍ਰਿੰਟਡ ਸਲਵਾਰ ਹੈ। ਨੇੜੇ ਕਰਕੇ ਦਿਖਾ ਦੇ ਵੀ ਬੂਟੀ, ਕਈ ਵਾਰੀ ਸਲਵਾਰ ਦੀ ਨੇੜੇ ਆਉਂਦੀ ਨਹੀਂ ਹੈਗੀ ਦੂਰੋਂ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਜੀ, ਘਰੇ ਘੁਰੇ ਪਾਉਣ ਲਈ ਬਹੁਤ ਸੋਹਣਾ ਸਟੱਫ ਹੈਗਾ ਇਹ। ਆਰਾਮ ਨਾਲ ਤੁਸੀਂ ਪਾਓ ਹੰਡਾਓ ਇਹਨਾਂ ਨੂੰ। ਤੇ ਰੇਟ ਵਾਈਜ਼ ਕੁਝ ਵੀ ਨਹੀਂ ਹੈਗੇ ਤੇ ਪ੍ਰਾਈਸ 675। ਇਹਦੇ ਇਸ ਪ੍ਰਿੰਟ ਦੇ ਵਿੱਚ ਤੁਸੀਂ ਕਲਰ ਦੇਖਦੇ ਜਾਇਓ। ਇਹ ਥੋੜਾ ਜਿਹਾ ਪਿਸਤਾ ਜਿਹਾ ਟਾਈਪ ਕਲਰ ਹੈਗਾ। ਆ ਲਓ, ਆ ਲਓ ਜੀ, ਇਹ ਹੈਗੀ ਸਲਵਾਰ। ਲਓ ਜੀ, ਇਹ ਥੋੜਾ ਜਿਹਾ ਪਿਸਤਾ ਜਿਹਾ।
ਥੋੜਾ ਰੰਗ ਵਿਖਾਇਆ ਥੱਲੇ ਵਾਲਾ।
ਲਓ।
ਹਾਂ, ਪ੍ਰਿੰਟ ਥੋੜਾ।
ਲਓ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਜੀ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ, ਪ੍ਰਿੰਟ ਸਾਰਿਆਂ ਦੇ ਹੀ ਬਹੁਤ ਸੋਹਣੇ ਨੇ। ਔਰ ਇਹ ਹੈਗੀ ਇਹਦੇ ਨਾਲ ਸਲਵਾਰ, ਛੋਟੀ ਛੋਟੀ ਬੂਟੀ ਜੀ ਦੀ ਸਲਵਾਰ ਹੈ, ਕਾਫੀ ਸੋਹਣੇ ਲੱਗਦੇ ਆ ਇਹ ਤੇ ਪ੍ਰਾਈਸ ਬਹੁਤ ਘੱਟ ਹੈਗੀ ਆ। ਅਗਲਾ ਕਲਰ ਦੇਖੋ ਤੁਸੀਂ, ਮਿੱਠਾ ਪੀਲਾ ਕਲਰ, ਜਿਹਨੂੰ ਮੈਂ ਮਿੱਠਾ ਪੀਲਾ ਕਲਰ ਕਹਿੰਦੀ ਹੁੰਦੀ ਆ, ਇਹ ਉਹ ਵਾਲਾ ਕਲਰ ਹੈਗਾ ਜੀ। ਆ ਲਓ, ਇਦਾਂ ਕਰਕੇ ਦੇਖ ਲਓ ਤੁਸੀਂ, ਬਹੁਤ ਸੋਹਣਾ ਕਲਰ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਇਹ ਹੈਗੀ ਛੋਟੀ ਛੋਟੀ ਬੂਟੀ ਦੀ ਸਲਵਾਰ, 2.5-2.5 ਮੀਟਰ ਦੇ ਪੀਸ ਮਿਲਣਗੇ ਜੀ ਤੁਹਾਨੂੰ। ਤੇ ਸਮਾਇਓ ਤੇ ਪਾਇਓ ਤੇ ਸਰਦੀ ਤੋਂ ਬਚਿਓ। ਅਗਲਾ ਦੇਖੋ ਜੀ, ਲਓ, ਪ੍ਰਿੰਟ ਬਦਲ ਗਿਆ ਹੁਣ ਆਪਣਾ ਤੇ ਕਲਰ ਵੀ ਬਦਲ ਗਿਆ। ਇਹ ਵਾਲਾ ਪ੍ਰਿੰਟ ਦਾ ਸੂਟ ਰਹੂਗਾ, ਪ੍ਰਾਈਸ ਸੇਮ ਹੀ ਰਹੂਗੀ। ਆ ਲਓ, ਇਹ ਸਲਵਾਰ ਹੈ ਨੈਗੇਟਿਵ ਪ੍ਰਿੰਟ ਦੀ, ਠੀਕ ਹੈ ਜੀ, ਪ੍ਰਾਈਸ 675।
ਲਓ ਜੀ, ਅਗਲਾ ਦੇਖੋ, ਕਾਫੀ ਸੋਹਣਾ ਸੂਟ ਹੈ ਇਹ ਵੀ। ਕਲਰ ਹੀ ਬਹੁਤ ਸੋਹਣੇ ਨੇ ਜੀ, ਸਾਰਿਆਂ ਦੇ ਕਲਰ ਬਹੁਤ ਪਿਆਰੇ ਨੇ। ਲਓ ਜੀ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਤੇ ਬੜਾ ਸੋਹਣਾ ਕਲਰ, ਕਲਰ ਬਹੁਤ ਸੋਹਣਾ ਹੈ। ਪਤਾ ਨਹੀਂ ਹੁਣ ਕਿਹੜਾ ਕਲਰ ਕਹਿ ਸਕਦੇ ਹੈ, ਤਾਂ ਗ੍ਰੀਨ ਹੈ ਇਹ, ਥੋੜਾ ਪਿਸਤਾ ਗ੍ਰੀਨ ਜਿਹਾ ਹੈ। ਕਲਰ ਸਹੀ ਦੇਖ ਰਹੇ ਹੋ ਜੀ ਤੁਸੀਂ। ਤੇ ਪ੍ਰਾਈਸ ਤੁਹਾਨੂੰ ਹੁਣ ਮੈਂ ਦੱਸ ਹੀ ਦਿੱਤੀ ਇੱਕ ਵਾਰ, ਬਾਰ-ਬਾਰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਆ। ਇਹ ਪੀਚ ਜਿਹੀ ਟੋਨ ਨੂੰ ਹੈਗਾ, ਪਰ ਸੋਹਣੀ ਜਿਹੀ ਪੀਚ ਟੋਨ ਹੈਗੀ ਹੈ। ਆ ਲਓ, ਸੋਹਣਾ ਜਿਹਾ ਰਸਟ ਪੀਚ ਜਿਹਾ, ਠੀਕ ਹੈ ਜੀ। ਲਓ ਜੀ, ਇੱਕ ਤੋਂ ਇੱਕ ਸੋਹਣੇ ਸੂਟ ਹੈ। ਲਓ ਜੀ, ਅਗਲਾ ਦੇਖੋ, ਆ ਲਓ, ਇਹ ਵੀ ਮਿੱਠਾ ਪੀਲਾ ਕਲਰ ਹੈ ਔਰ ਸ਼ੈਡੋ ਪ੍ਰਿੰਟ ਦੀ ਸਲਵਾਰ ਹੈ। ਆ ਲਓ, ਨੈਗੇਟਿਵ ਪ੍ਰਿੰਟ ਵੀ ਕਹਿ ਦਿੰਦੇ ਆ ਇਹਨੂੰ ਆਪਾਂ ਔਰ ਸ਼ੈਡੋ ਪ੍ਰਿੰਟ ਵੀ ਕਹਿ ਦਿੰਦੇ ਆ। ਲਓ ਜੀ, ਠੀਕ ਹੈ। ਲਓ ਜੀ, ਅਗਲਾ ਦੇਖੋ ਹੁਣ ਤੁਸੀਂ, ਅਗਲਾ ਯੈਲੋ ਕਲਰ ਦੇ ਵਿੱਚ ਹੀ ਹੈ ਵੀ। ਪਹਿਲਾ ਜਿਹੜਾ ਪ੍ਰਿੰਟ ਹੈਗਾ, ਮੈਂ ਪ੍ਰਿੰਟ ਚੇਂਜ ਹੋ ਗਿਆ ਹੁਣ ਆਪਣਾ, ਧਿਆਨ ਨਾਲ ਦੇਖਿਓ ਤੁਸੀਂ। ਨੈਕਸਟ ਪ੍ਰਿੰਟ ਥੋੜਾ ਬਿਖਰਮਾ ਹੈ ਔਰ ਸਲਵਾਰ ਦੇ ਉੱਪਰ ਵੀ ਹਲਕਾ ਹਲਕਾ ਪ੍ਰਿੰਟ ਹੈ, ਸੋਹਣਾ ਜਿਹਾ, ਠੀਕ ਹੈ ਜੀ। ਆ ਲਓ, ਸੂਟ ਬਹੁਤ ਸੋਹਣਾ ਹੈ, ਪ੍ਰਾਈਸ ਉਹੀ ਹੈ 675। ਅਗਲਾ ਦੇਖੋ, ਗ੍ਰੇ ਕਲਰ, ਬੰਦ ਕਰੀ। ਹੈਲੋ, ਇਹ ਸਲਵਾਰ ਹੈ ਇਹਦੀ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ, ਗ੍ਰੇ ਜਿਹਾ ਕਲਰ ਹੈਗਾ, ਮਿੱਠਾ ਜਿਹਾ, ਸੋਹਣਾ ਜਿਹਾ। ਤੇ ਇਹ ਹੈਗਾ ਜੀ ਇਹਦਾ ਸ਼ਰਟ। ਆ ਲਓ, ਬਿਖਰਮੇ ਪ੍ਰਿੰਟ ਦਾ, ਬਹੁਤ ਪਿਆਰੇ ਜਿਹੇ ਸੂਟ। ਤੁਹਾਨੂੰ ਸਮਝ ਨਹੀਂ ਆਉਣੀ ਕਿ ਕਿਹੜਾ ਚੱਕੀਏ ਤੇ ਕਿਹੜਾ ਛੱਡੀਏ, ਇੰਨੇ ਸੋਹਣੇ ਪ੍ਰਿੰਟ ਨੇ। ਆ ਲਓ ਜੀ, ਇਹ ਆ ਗਿਆ ਥੋੜਾ ਗ੍ਰੀਨ ਵੱਲ ਨੂੰ। ਲਓ, ਤੇ ਇਹ ਪ੍ਰਿੰਟ ਹੈਗਾ, ਜੇ ਇੱਕ ਪ੍ਰਿੰਟ ਨਾ ਮਿਲੇ ਤਾਂ ਦੂਜਾ ਲੈ ਲਿਓ। ਤੇ ਕਲਰ ਤਾਂ ਲਗਭਗ ਸਾਰਿਆਂ ਪ੍ਰਿੰਟ ਦੇ ਵਿੱਚ, ਹਰ ਇੱਕ ਪ੍ਰਿੰਟ ਦੇ ਵਿੱਚ ਕਲਰ ਆ ਜਿਹੜੇ ਉਹ ਸੇਮ ਜਿਹੇ ਹੈਗੇ ਨੇ। ਸੋ ਬਾਹਲਾ ਸੋਚਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਘੱਟ ਰੇਂਜ ਦੇ ਸੂਟ ਨੇ ਔਰ ਬਹੁਤ ਛੇਤੀ ਨਿਕਲ ਜਾਂਦੇ ਨੇ ਜੀ। ਆ ਲਓ ਜੀ, ਇਹ ਵਾਲਾ ਦੇਖੋ, ਇਹ ਅਨੀਅਨ ਜਿਹੀ ਟੋਨ ਨੂੰ ਹੈਗਾ ਇਹ ਸੂਟ। ਸਹੀ ਆ ਰਿਹਾ ਕਲਰ? ਕਲਰ ਸਹੀ ਆ ਰਿਹਾ, ਥੋੜਾ ਜਿਹਾ ਅਨੀਅਨ ਟੋਨ ਨੂੰ ਹੈ ਇਹ ਤੇ ਸੋਹਣਾ ਲੱਗ ਰਿਹਾ ਸੂਟ ਬਹੁਤ।
ਜਮਾ ਸਹੀ ਹੈ।
ਸਹੀ ਹੈ। ਲਓ ਜੀ, ਅਗਲਾ ਦੇਖੋ, ਸਕਾਈ ਬਲੂ। ਇਹ ਹੈਗੀ ਹੈ ਜੀ ਸਲਵਾਰ, ਥੋੜਾ ਜਿਹਾ ਚੈੱਕ ਜਿਹਾ ਤੁਹਾਨੂੰ ਦਿਖ ਰਿਹਾ ਹੋਣਾ ਇਹਦੇ ਵਿੱਚ ਹਲਕਾ ਹਲਕਾ। ਤੇ ਇਹ ਹੈਗਾ ਸ਼ਰਟ। ਇਹ ਲਓ, ਦੇਖੋ ਤੁਸੀਂ, ਨੀਚੇ ਸਲਵਾਰ ਪਾਈ ਹੋਈ ਹੈ, ਉੱਪਰ ਸ਼ਰਟ ਪਿਆ। ਇਸ ਤਰ੍ਹਾਂ ਲੱਗੂਗਾ ਇਹ ਸੂਟ ਬਣ ਕੇ। ਲਓ, ਅਗਲਾ ਦੇਖੋ, ਕਲਰ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ, ਮਿੱਠਾ ਮਿੱਠਾ ਜਿਹਾ ਕਲਰ ਹੈਗਾ ਇਹ। ਤੇ ਲਓ, ਠੀਕ ਹੈ ਜੀ। ਲਓ ਜੀ, ਸੋਹਣੇ ਸੋਹਣੇ ਸੂਟ ਪਾਓ। ਆ ਲਓ, ਸੋਹਣਾ ਜਿਹਾ ਗ੍ਰੀਨ। ਠੀਕ ਹੈ ਜੀ। ਲਓ, ਆ ਲਓ ਅਗਲਾ। ਲਓ ਜੀ, ਅਨੀਅਨ ਜਿਹੀ ਟੋਨ ਨੂੰ ਹੈ, ਪਿੰਕ, ਅਨੀਅਨ ਪਿੰਕ ਜਿਹਾ ਇਹ। ਸਹੀ ਹੋਣਾ ਕਲਰ, ਕਲਰ ਲਗਭਗ ਸਹੀ ਦੇਖ ਰਹੇ ਹੋ ਜੀ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ ਕਿਸੇ ਕਲਰ ਦਾ।
ਸਹੀ ਆ।
ਤੇ ਥੋੜਾ ਬਹੁਤਾ ਜੇ ਆ ਵੀ ਜਾਵੇ ਇੱਕ ਅੱਧੇ ਨੰਬਰ ਦਾ, ਤੇ ਕੈਮਰੇ ਦਾ ਸਮਝ ਲਿਆ ਕਰੋ ਕਿ ਥੋੜਾ ਬਹੁਤਾ ਤਾਂ ਕੈਮਰਾ ਇੱਕ ਅੱਧੇ ਨੰਬਰ ਦਾ ਕਦੇ ਕਿਤੇ ਫਰਕ ਪਾ ਜਾਂਦਾ, ਅਦਰਵਾਈਜ਼ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਆ ਲਓ ਜੀ, ਅਗਲਾ ਦੇਖੋ, ਇਹ ਆ ਗਿਆ ਬਰੀਕ ਪ੍ਰਿੰਟ। ਕਈ ਭੈਣਾਂ ਨੂੰ ਬਰੀਕ ਪ੍ਰਿੰਟ ਦੇ ਚਾਹੀਦੇ ਹੁੰਦੇ ਨੇ ਸੂਟ। ਸੋ ਇਹ ਪ੍ਰਿੰਟ ਹੈ ਨਾ ਜਿਹੜਾ, ਇਹ ਇਦਾਂ ਕਰਕੇ ਉੱਪਰ ਨੂੰ ਜਾਊਗਾ, ਐਵੇਂ ਕਰਕੇ। ਆਹ ਵਾਲਾ ਪ੍ਰਿੰਟ ਹੈ ਇਦਾਂ, ਠੀਕ ਹੈ ਜੀ। ਤੇ ਆਹ ਲਓ ਇਹਦੀ ਨੈਗੇਟਿਵ ਪ੍ਰਿੰਟ ਦੀ ਸਲਵਾਰ, ਬਰੀਕ ਪ੍ਰਿੰਟ ਉਦਾਂ ਹੀ। ਲਓ ਜੀ, ਆਹ ਲਓ ਜੀ, ਇਹ ਹੈਗੀ ਹੈ ਸ਼ਰਟ। ਲਓ ਜੀ, ਮਸਟਰਡ ਪੀਲਾ ਜਿਹਾ ਕਲਰ, ਇਹ ਸੋਹਣਾ ਜਿਹਾ ਕਲਰ ਹੈ। ਠੀਕ ਹੈ ਜੀ। ਇਹ ਦੋ ਦੋ ਸੂਟ ਨੇ ਜੀ ਸਾਰੇ ਇੱਕੋ ਜਿਹੇ, ਕਿਸੇ ਨੂੰ ਇੱਕੋ ਜਿਹੇ ਦੋ ਵੀ ਚਾਹੀਦੇ ਹੁੰਦੇ ਨੇ। ਅਗਲਾ ਦੇਖੋ ਜੀ, ਅਗਲਾ ਹੈਗਾ ਗ੍ਰੇ। ਆਹ ਲਓ, ਠੀਕ ਹੈ। ਤੇ ਆਹ ਹੈਗੀ ਇਹਦੀ ਸਲਵਾਰ। ਕੱਪੜਾ ਮਾੜਾ ਨਹੀਂ ਹੈ, ਤੁਸੀਂ ਰੇਟ ਦੇਖ ਕੇ ਨਾ ਇਦਾਂ ਸੋਚਿਓ ਕਿ ਪਤਾ ਨਹੀਂ ਕੱਪੜਾ ਮਾੜਾ ਹੋਊਗਾ। ਕੱਪੜਾ ਮਾੜਾ ਨਹੀਂ ਹੈ, ਕੱਪੜਾ ਬਹੁਤ ਵਧੀਆ। ਆਹ ਲਓ। ਲਓ ਜੀ, ਇਹ ਵਾਲੀ ਸਲਵਾਰ, ਇਹ ਵਾਲੀ ਸ਼ਰਟ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪ੍ਰਿੰਟ ਬਦਲਾਂਗੇ ਥੋੜਾ ਜਿਹਾ। ਲਓ ਜੀ, ਸਿੰਗਲ ਕਲਰ ਦੇ ਪ੍ਰਿੰਟ ਵੀ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਇਹ ਕਰੀਮ ਜਿਹਾ ਵਿੱਚ ਹੈਗਾ, ਸਕਾਈ ਬਲੂ ਸ਼ਰਟ ਹੈਗੀ ਆ, ਉਹਦੇ ਵਿੱਚ ਕਰੀਮ ਜਿਹਾ ਪ੍ਰਿੰਟ ਹੈ। ਇਹ ਹੈਗਾ ਸਲਵਾਰ ਦਾ ਪ੍ਰਿੰਟ, ਸ਼ੈਡੋ ਪ੍ਰਿੰਟ ਵੀ ਆ ਔਰ ਛੋਟੇ ਛੋਟਾ ਨਾਲ ਹੋਰ ਕਰੀਮ ਪ੍ਰਿੰਟ ਵੀ ਹੈ। ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਜੀ 675। ਅਗਲਾ ਦੇਖੋ, ਰੈਡਿਸ਼ ਜਿਹਾ ਕਲਰ ਹੈਗਾ, ਗਾਜਰੀ ਜਾਂ ਗਾਜਰੀ ਜਿਹੀ ਟੋਨ ਤੇ ਕਹਿ ਸਕਦੇ ਹਾਂ ਆਪਾਂ ਇਹਨੂੰ, ਅਨੀਅਨ ਤਾਂ ਨਹੀਂ ਹੈਗਾ ਇਹ। ਲਓ, ਠੀਕ ਹੈ ਜੀ।
ਅਗਲਾ ਦੇਖੋ, ਜਿਨ੍ਹਾਂ ਨੂੰ ਥੋੜੇ ਲਾਈਟ ਕਲਰ ਚਾਹੀਦੇ ਨੇ, ਗ੍ਰੇ ਦੇ ਵਿੱਚ ਸਿੰਗਲ ਕਲਰ ਦਾ ਪ੍ਰਿੰਟ ਬੜਾ ਪਿਆਰਾ ਹੈ। ਲਓ, ਆਹ ਲਓ ਜੀ, ਹਲਕਾ ਜਿਹਾ ਕਲਰ, ਹਲਕਾ ਜਿਹਾ ਪੀਲਾ ਕਲਰ, ਹਲਕਾ ਜਿਹਾ। ਆਹ ਲਓ, ਲਓ ਜੀ, ਠੀਕ ਹੈ। ਲਓ ਜੀ, ਬਾਕੀ ਅੱਜ ਵਾਲੀ ਕਲੈਕਸ਼ਨ ਕਿੱਦਾਂ ਲੱਗੀ ਜਰੂਰ ਦੱਸਿਓ, ਤੇ ਫਿਰ ਮਿਲਦੇ ਹਾਂ ਜੀ ਹੋਰ ਵਧੀਆ ਜੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।